ਕਿਉਂਕਿ ਜੋ ਕੁਝ ਵੀ ਸਾਡੇ ਪਾਸ ਹੈ, ਉਹ ਸਭ ਕੁਝ ਹੀ ਪਰਮਾਤਮਾ ਦਾ ਹੈ। ਉਸ ਉੱਤੇ ਅਸੀਂ ਦਾਅਵਾ ਨਹੀਂ ਕਰ ਸਕਦੇ ਵੀ ਸਾਡਾ ਹੈ। ਕਬੀਰ ਸਾਹਿਬ ਜੀ ਨੇ ਇਸ ਗੱਲ ਦਾ ਨਿਰਣਾ ਕੀਤਾ ਹੈ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਹੇ ਪ੍ਰਮਾਤਮਾ, ਮੇਰਾ ਕੁਝ ਨਹੀਂ ਹੈ, ਜੋ ਕੁਝ ਵੀ ਹੈ ਉਹ ਤੇਰਾ ਹੈ। ਇਹ ਸਰੀਰ ਵੀ ਤੇਰਾ ਹੈ, ਆਤਮਾ ਵੀ ਤੇਰੀ ਹੈ, ਜੋ ਕੁਝ ਵੀ ਤੂੰ ਸਾਨੂੰ ਧਨ ਪਦਾਰਥ ਦਿੱਤਾ, ਸਭ ਕੁਝ ਤੇਰਾ ਹੈ। ਅਸੀਂ ਜਿਹੜਾ ਅਰਦਾਸ ਦਾ ਪੈਰਾ ਪੜ੍ਹਦੇ ਹਾਂ, ਉਹਦੇ ਵਿੱਚ ਵੀ ਅਸੀਂ ਪੜ੍ਹਦੇ ਹਾਂ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਹੇ ਪਰਮਾਤਮਾ, ਇਹ ਜੀਉ, ਆਤਮਾ ਤੇ ਪਿੰਡ ਸਰੀਰ ਆਪ ਜੀ ਦਾ ਹੀ ਬਖਸ਼ਿਸ਼ ਕੀਤਾ ਹੋਇਆ ਹੈ, ਇਹ ਆਪ ਜੀ ਦਾ ਦਿੱਤਾ ਹੋਇਆ ਹੈ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਗੁਰਮੁਖੋ ਕੁਝ ਵੀ ਆਪਣਾ ਨਹੀਂ ਮੰਨਿਆ। ਮਹਾਰਾਜ ਨੇ ਵੀ ਸਭ ਕੁਝ ਅਕਾਲ ਪੁਰਖ ਦਾ ਹੀ ਮੰਨਿਆ। ਜੋ ਅਸੀਂ ਫਤਿਹ ਬੁਲਾਉਣੇ ਆ, ਉਸ ਫਤਿਹ ਦੇ ਵਿੱਚ ਜ਼ਿਕਰ ਕੀਤਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦਾ ਭਾਵ ਕਿ ਵਾਹਿਗੁਰੂ ਦਾ ਹੀ ਖਾਲਸਾ ਹੈ ਤੇ ਵਾਹਿਗੁਰੂ ਦੀ ਫਤਿਹ ਹੈ। ਇਹਦੇ ਉੱਤੇ ਮੇਰਾ ਕੋਈ ਦਾਅਵਾ ਨਹੀਂ ਆ, ਨਾ ਤਾਂ ਮੇਰੀ ਫਤਿਹ ਤੇ ਨਾ ਹੀ ਮੇਰਾ ਖਾਲਸਾ ਹੈ। ਮਹਾਰਾਜ ਕਹਿੰਦੇ ਵਾਹਿਗੁਰੂ ਦਾ ਹੀ ਖਾਲਸਾ ਤੇ ਵਾਹਿਗੁਰੂ ਦੀ ਫਤਿਹ ਹੈ। ਜਦੋਂ ਆਪ ਜੀ ਨੂੰ ਭੰਗਾਣੀ ਦੀ ਪਹਿਲੀ ਜੰਗ ਵਿੱਚੋਂ ਫਤਿਹ ਦੀ ਦਾਤ ਪ੍ਰਾਪਤ ਹੁੰਦੀ ਆ, ਤੇ ਉਦੋਂ ਮਹਾਰਾਜ ਲਿਖਦੇ ਨੇ, ਕਿਰਪਾ ਅਕਾਲ ਕੇਰੀ ਭਈ ਜੀਤ ਮੇਰੀ। ਅਕਾਲ ਪੁਰਖ ਦੀ ਕਿਰਪਾ ਹੋਈ ਤੇ ਮੈਨੂੰ ਜਿੱਤ ਪ੍ਰਾਪਤ ਹੋਈ। ਮਹਾਰਾਜ ਗੁਰਮੁਖੋ ਕਿੰਨਾ ਕੁ ਸਮਰਪਿਤ ਨੇ ਅਕਾਲ ਪੁਰਖ ਵਾਹਿਗੁਰੂ ਨੇ। ਉਹਨਾਂ ਨੇ ਤਾਂ ਚਾਰ ਪੁੱਤਰ ਵਾਹਿਗੁਰੂ ਨੇ ਦਿੱਤੇ ਉਹਨਾਂ ਨੂੰ, ਉਹ ਚਾਰ ਦੇ ਚਾਰ ਹੀ ਉਹਨਾਂ ਨੇ ਆਪਣੇ ਨਹੀਂ ਮੰਨੇ, ਕਹਿੰਦੇ ਅਕਾਲ ਪੁਰਖ ਦੇ ਆ, ਮੇਰਾ ਕੋਈ ਨਹੀਂ ਆ।